ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਰਾਮ ਸਰੂਪ ਅਣਖੀ ਜੀ ਦਾ ਲਿਖਿਆ ਹੋਇਆ ਨਾਵਲ ਪਰਦਾ ਤੇ ਰੌਸ਼ਨੀ ਭਾਗ 13। ਹੋਟਲ ਵਾਲਾ ਕੇਸ ਕਈ ਸਾਲ ਚੱਲਦਾ ਰਿਹਾ। ਮਾਨਸਾ ਨੇੜੇ ਇੱਕ ਪ੍ਰਾਇਮਰੀ ਸਕੂਲ ਦੀ ਟੀਚਰ ਉਸ ਕੇਸ ਵਿੱਚ ਉਲਝ ਗਈ। ਖੱਜਲ ਖੁਆਰ ਹੁੰਦੀ ਰਹੀ। ਧੀ ਵੱਡੇ ਘਰ ਦੀ ਸੀ। ਇੱਕ ਫੌਜੀ ਅਫਸਰ ਨਾਲ ਵਿਆਹੀ ਹੋਈ ਸੀ। ਆਪਣੇ ਪਤੀ ਨਾਲ ਉਹਦੀ ਬਣਦੀ ਨਹੀਂ ਸੀ। ਇਸੇ ਕਰਕੇ ਤਾਂ ਉਹਨੇ ਛੱਡ ਰੱਖੀ ਸੀ। ਇਸੇ ਕਰਕੇ ਉਹ ਟੀਚਰ ਲੱਗੀ ਹੋਈ ਸੀ। ਸੋਹਣੀ ਬੜੀ ਸੀ। ਕਚਹਿਰੀ ਵਿੱਚ ਜਾਂਦੀ ਜਿਵੇਂ ਉਹ ਚੰਗੀ ਨਹੀਂ ਸੀ ਲੱਗਦੀ। ਕਿਵੇਂ ਨਾ ਕਿਵੇਂ ਉਹ ਬਰੀ ਹੋ ਗਈ। ਮਰਨ ਵਾਲੇ ਬੰਦੇ ਦਾ ਅਖੀਰ ਤੱਕ ਕੋਈ ਪਤਾ ਨਹੀਂ ਲੱਗਿਆ, ਕੌਣ ਸੀ, ਕਿੱਥੇ ਸੀ ਤੇ ਕੀ ਨਾਂ ਸੀ। ਪੋਸਟਮਾਰਟਮ ਤੋਂ ਬਾਅਦ ਇੰਨਾ ਪਤਾ ਜ਼ਰੂਰ ਲੱਗ ਗਿਆ ਕਿ ਉਸ ਨੂੰ ਜ਼ਹਿਰ ਦਿੱਤੀ ਗਈ ਸੀ। ਮਾਨਸਾ ਬੱਸ ਅੱਡੇ ਦੇ ਕਈ ਹੋਟਲ ਵਾਲਿਆਂ ਨੂੰ ਗੁੱਝਾ-ਗੁੱਝਾ ਸ਼ੱਕ ਸੀ ਕਿ ਉਹ ਹੁਸ਼ਿਆਰਪੁਰੀਆ ਕੰਡਕਟਰ ਸੀ। ਅਖੀਰ ਮੁਕੱਦਮਾ ਰਫਾ-ਦਫਾ ਹੋ ਗਿਆ। ਗੁਰਕਿਰਪਾਲ ਸਿੰਘ ਨੇ ਹੱਥ ਵਿੱਚ ਖੁੰਡੀ ਫੜ ਲਈ। ਲਸੂੜੀ ਪੱਗ ਪੇਠੇ ਰੰਗੀ ਹੋ ਗਈ, ਫਿਫਟੀ ਖੱਟੀ, ਤੇੜ ਉਹੀ ਕੁੱਟਵਾਂ ਪਜਾਮਾ, ਟਸਰੀ ਕੁੜਤੇ ਦੀ ਥਾਂ ਪਾਪਲੀਨ ਦੇ ਚਿੱਟੇ ਕੁੜਤੇ ਨੇ ਲੈ ਲਈ ਤੇ ਉੱਤੋਂ ਦੀ ਬਿਸਕੁਟੀ ਅਚਕਨ ਦਾ ਵਾਧਾ ਹੋ ਗਿਆ। ਪੈਰਾਂ ਵਿੱਚ ਨਰਮ-ਨਰਮ ਕਾਲੀ ਕੁਰਮ ਦੇ ਜੁੱਤੇ, ਦਾੜ੍ਹੀ ਦੀ ਗੁੱਟੀ ਵੀ ਖੁੱਲ੍ਹ ਗਈ। ਦਾੜ੍ਹੀ ਵਿੱਚ ਕੋਈ ਕਾਲਾ ਵਾਲ ਨਹੀਂ ਸੀ ਰਿਹਾ। ਕੁਲਵੰਤ ਕੌਰ ਦਾ ਸਿਰ ਵੀ ਚਿੱਟਾ ਹੋ ਗਿਆ, ਗੋੜੇ ਵਰਗਾ। ਚਿਹਰੇ ਉੱਤੇ ਡੂੰਘੀਆਂ ਲਕੀਰਾਂ ਦਿਨੋਂ-ਦਿਨ ਵਧ ਰਹੀਆਂ ਸਨ। ਬਾਲੀਆਂ ਕਦੋਂ ਦੀਆਂ ਲਹਿ ਚੁੱਕੀਆਂ ਸਨ ਤੇ ਕੰਨਾਂ ਵਿੱਚ ਡੰਡੀਆਂ ਸਨ। ਗੁਰਕਿਰਪਾਲ ਸਿੰਘ ਨੇ ਇੱਕ ਦਿਨ ਕੁਲਵੰਤ ਕੌਰ ਨਾਲ ਸਲਾਹ ਕੀਤੀ ਕਿ ਦੌਲਤਪੁਰ ਜਾ ਕੇ ਜ਼ਮੀਨ ਹਿੱਸੇ ਉੱਤੇ ਦਿੱਤੀ ਜਾਵੇ। ਹੁਣ ਤਾਂ ਦੌਲਤਪੁਰ ਜਾ ਕੇ ਹੀ ਰਹੀਏ, ਪਟਿਆਲੇ ਵਿੱਚ ਕੀ ਹੈ? ਮੁੰਡੇ ਤੇ ਕੁੜੀ ਦੀ ਪੜ੍ਹਾਈ ਕਰਕੇ ਹੀ ਤਾਂ ਬਸ ਇੱਥੇ ਬੈਠੇ ਹਾਂ। ਇੱਕ ਸਾਲ ਨੂੰ ਕੁੜੀ BA ਕਰ ਜਾਵੇਗੀ ਤੇ ਬਸ। ਮੁੰਡਾ ਪ੍ਰੀ ਯੂਨੀਵਰਸਿਟੀ ਵਿੱਚ ਪੜ੍ਹਦਾ ਹੈ। ਜਿੰਨੇ ਸਾਲ ਹੋਰ ਪੜ੍ਹੇਗਾ ਹੋਸਟਲ ਵਿੱਚ ਰਹਿ ਛੱਡੇਗਾ। ਉਸਨੇ ਕਿਹਾ ਕਿ ਮੁੰਡੇ ਤੇ ਕੁੜੀ ਦੋਵਾਂ ਨੂੰ ਹੀ ਹੋਸਟਲਾਂ ਵਿੱਚ ਦਾਖਲ ਕਰਵਾ ਕੇ ਆਪਾਂ ਪਿੰਡ ਨੂੰ ਚਲੇ ਜਾਂਦੇ ਹਾਂ। ਕੁਲਵੰਤ ਕੌਰ ਨੇ ਸਲਾਹ ਦਿੱਤੀ ਕਿ ਇੱਕ ਸਾਲ ਜਿਹੜਾ ਅਜੀਤ ਦਾ ਰਹਿੰਦਾ ਹੈ, ਇਸ ਸਾਲ ਇਹ ਇੱਥੇ ਆਪਣੇ ਘਰ ਵਿੱਚ ਹੀ ਕਿਉਂ ਨਾ ਰਹਿਣ। ਗੰਗੋ ਹੈਗੀ ਹੀ, ਰੋਟੀ ਲਾ ਛੱਡਿਆ ਕਰੇਗੀ। ਆਖਰੀ ਸਲਾਹ ਮੁਕਾ ਕੇ ਗੁਰਕਿਰਪਾਲ ਸਿੰਘ, ਕੁਲਵੰਤ ਕੌਰ ਤੇ ਅਮਲੀ ਦੌਲਤਪੁਰ ਪਹੁੰਚ ਗਏ। ਗੰਗੋ ਨੂੰ ਮੁੰਡੇ ਕੁੜੀ ਕੋਲ ਛੱਡ ਦਿੱਤਾ। ਗੁਰਕਿਰਪਾਲ ਸਿੰਘ ਮੁੰਡੇ ਕੁੜੀ ਨੂੰ ਪਟਿਆਲੇ ਖੁੱਲ੍ਹਾ ਖਰਚ ਹਰ ਮਹੀਨੇ ਭੇਜ ਦਿੰਦਾ। ਉਹ ਐਸ਼ਾਂ ਨਾਲ ਪੜ੍ਹਾਈ ਕਰ ਰਹੇ ਸਨ। ਪਿੰਡ ਜਾ ਕੇ ਗੁਰਕਿਰਪਾਲ ਸਿੰਘ ਨੇ ਦੋ ਸੱਜਰ ਸੂਈਆਂ ਮੱਝਾਂ ਖਰੀਦ ਲਈਆਂ। ਮਹੀਨੇ ਦੇ ਮਹੀਨੇ ਕੁਲਵੰਤ ਕੌਰ ਘਿਓ ਦੀ ਪੀਪੀ ਨੈਣੂ ਅਮਲੀ ਨੂੰ ਦੇ ਕੇ ਪਟਿਆਲੇ ਭੇਜ ਦਿੰਦੀ। ਕਣਕ ਵੀ ਪਿੰਡੋਂ ਹੀ ਚਲੀ ਜਾਂਦੀ। ਦਾਲਾਂ ਆਦਿ ਵੀ ਹਰਪਾਲ ਤੇ ਅਜੀਤ ਮਨ ਮਰਜ਼ੀ ਦਾ ਪਹਿਨਦੇ ਤੇ ਮਨ ਮਰਜ਼ੀ ਦਾ ਖਾਂਦੇ ਪੀਂਦੇ।
ਗੁਰਕਿਰਪਾਲ ਸਿੰਘ ਤੇ ਕੁਲਵੰਤ ਕੌਰ ਨੂੰ ਜਿਵੇਂ ਰੱਬ ਭੁੱਲ ਗਿਆ ਹੋਵੇ, ਉਹ ਬਹੁਤ ਖੁਸ਼ ਸਨ। ਪਹਿਲੀ ਉਮਰ ਦੀ ਔਲਾਦ ਵਾਲਾ ਝੋਰਾ ਉਹਨਾਂ ਦੇ ਚਿੱਤ ਚੇਤੇ ਵੀ ਨਹੀਂ ਸੀ। ਸ਼ੇਰਗੜ੍ਹ ਵਾਲੇ ਸਰਦਾਰ ਦਾ ਕਾਕਾ ਤੈਂ ਦੇਖਿਆ? ਇੱਕ ਦਿਨ ਗੁਰਕਿਰਪਾਲ ਸਿੰਘ ਨੇ ਕੁਲਵੰਤ ਕੌਰ ਤੋਂ ਪੁੱਛਿਆ, ਸ਼ੇਰਗੜ੍ਹ ਵਾਲਾ ਸਰਦਾਰ ਕਿਹੜਾ? ਉਹੀ ਜਿਹੜਾ ਪਿਛਲੀਆਂ ਵੋਟਾਂ ਵੇਲੇ ਕਾਂਗਰਸ ਟਿਕਟ ਤੇ ਖੜ੍ਹਾ ਸੀ ਤੇ ਹਾਰ ਗਿਆ। ਦੇਖਿਆ ਨਹੀਂ ਤੈਂ? ਕਿੰਨੀ ਵਾਰ ਉਹ ਆਇਆ ਆਪਣੇ ਪਿੰਡ, ਰੋਟੀ ਆਇਆ ਸੀ ਖਾਣ ਇੱਕ ਵਾਰੀ, ਨਾਲ ਹੋਰ ਬੰਦੇ ਸੀ 7-8। ਅੱਛਾ ਅੱਛਾ, ਉਹੀ। ਉਹਦਾ ਤਾਂ ਰੰਗ ਪੱਕਾ ਸੀ, ਉਹੋ ਜਿਹਾ ਹੀ ਉਹਦਾ ਮੁੰਡੇ ਦਾ ਹੋਊਗਾ। ਮੁੰਡਾ ਉਦੋਂ ਉਹਦੇ ਨਾਲ ਹੀ ਸੀ, ਦੇਖਿਆ ਨਹੀਂ ਤੈਂ? ਮੁੰਡੇ ਦਾ ਰੰਗ ਤਾਂ ਕੁਝ ਚੰਗਾ ਹੈ ਉਹਨਾਂ ਨਾਲੋਂ। ਨਾਲੇ ਰੰਗ ਤੋਂ ਕੀ ਲੈਣਾ, ਮੁੰਡਾ ਅਫਸਰ ਹੈ, ਕੈਪਟਨ ਬਣ ਗਿਆ ਪਿਛਲੀ 26 ਜਨਵਰੀ ਤੋਂ। ਕੁਲਵੰਤ ਕੌਰ ਚੁੱਪ ਕਰ ਗਈ ਤੇ ਫਿਰ ਬੋਲੀ, ਜੀਤਾਂ ਦੇ ਖਬਰੇ ਪਸੰਦ ਆਊ ਕਿ ਨਹੀਂ? ਪਸੰਦ ਕਿਵੇਂ ਨਾ ਆਵੇ, ਐਡਾ ਕੱਦ ਹੈ ਮੁੰਡੇ ਦਾ, ਜਵਾਨ ਹੈ ਪੂਰਾ, ਮੌਜਾਂ ਕਰੂਗੀ, ਅਫਸਰਨੀ ਬਣ ਜੂ, ਹੋਰ ਉਹਨੇ ਕੀ ਲੈਣਾ। ਗੁਰਕਿਰਪਾਲ ਸਿੰਘ ਉੱਚੀ ਉੱਚੀ ਹੱਸ ਪਿਆ। ਕੁਲਵੰਤ ਕੌਰ ਦੇ ਗੱਲ ਚਿੱਤ ਲੱਗ ਗਈ। ਉਹ ਕਹਿੰਦੀ, ਇੱਥੇ ਵਿਆਹ ਕਰਨ ਦਾ ਸਵਾਦ ਤਾਂ ਆਉਣਾ ਨਹੀਂ ਜਿੱਥੇ ਬਿਜਲੀ ਨਾ ਹੋਵੇ। ਸ਼ਹਿਰਾਂ ਵਿੱਚ ਤਾਂ ਬਿਜਲੀ ਨਾਲ ਦਿਨ ਚੜ੍ਹ ਜਾਂਦਾ। ਆ ਨਾਲ ਦੇ ਪਿੰਡ ਕਰਮਸਰ ਬਿਜਲੀ ਆਈ ਨੂੰ 3 ਸਾਲ ਹੋ ਗਏ, ਦੌਲਤਪੁਰ ਨੂੰ ਪਤਾ ਨਹੀਂ ਕੀ ਅੱਗ ਲੱਗ ਗਈ। ਇੱਥੇ ਕਿਉਂ ਨਹੀਂ ਆਉਂਦੀ ਬਿਜਲੀ? ਕਰਮਸਰ ਤਾਂ ਵਜ਼ੀਰ ਦਾ ਪਿੰਡ ਹੈ, ਕਿਵੇਂ ਨਾ ਕਿਵੇਂ ਬਿਜਲੀ ਆ ਹੀ ਗਈ। ਉੱਥੇ ਤਾਂ ਭਾਵੇਂ ਅੱਜ ਦੀ ਘੜੀ ਭਾਖੜਾ ਡੈਮ ਪੱਟ ਕੇ ਲੈ ਆਵੇ ਵਜ਼ੀਰ। ਅਜੀਤ ਦੇ ਰਿਸ਼ਤੇ ਤੋਂ ਗੱਲ ਚੱਲ ਕੇ ਬਿਜਲੀ ਉੱਤੇ ਪਹੁੰਚ ਗਈ ਤੇ ਫਿਰ ਪਿੰਡ ਵਿੱਚ ਮੁਰੱਬਾਬੰਦੀ ਨਾ ਹੋਣ ਦੀ ਕਥਾ ਛੇੜ ਲਈ। ਮੁੜ ਕੇ ਗੱਲ ਫੇਰ ਸ਼ੇਰਗੜ੍ਹ ਵਾਲੇ ਸਰਦਾਰ ਦੀ ਤੁਰ ਪਈ, ਜਿਸ ਨੇ ਵੋਟਾਂ ਵੇਲੇ ਵਾਅਦਾ ਕੀਤਾ ਸੀ ਕਿ ਉਹ ਜਿੱਤੇ ਭਾਵੇਂ ਹਾਰੇ, ਪਰ ਦੌਲਤਪੁਰ ਦਾ ਮਿਡਲ ਸਕੂਲ ਜ਼ਰੂਰ ਹਾਈ ਬਣ ਜਾਵੇਗਾ। ਸਾਰੇ ਪਿੰਡ ਨੇ ਵੋਟਾਂ ਵੀ ਉਸੇ ਨੂੰ ਪਾਈਆਂ, ਪਰ ਕੀਤਾ ਕਰਵਾਇਆ ਪਿੰਡ ਦਾ ਉਸਨੇ ਕੁਝ ਵੀ ਨਹੀਂ ਸੀ। ਭਾਗ 14। ਸਤੰਬਰ ਦਾ ਮਹੀਨਾ ਸੀ। ਤੜਕੇ ਤੜਕੇ ਇੱਕ ਗੱਡੀ ਲੰਘੀ। ਖੜਕਾ ਸੁਣ ਕੇ ਅਜੀਤ ਨੂੰ ਜਾਗ ਆ ਗਈ। ਅੱਖਾਂ ਮਲ ਕੇ ਉਸਨੇ ਮੇਜ਼ ਉੱਤੇ ਪਏ ਟਾਈਮ ਪੀਸ ਵੱਲ ਨਿਗਾਹ ਮਾਰੀ। ਅਜੇ ਤਾਂ 5 ਵੀ ਨਹੀਂ ਸਨ ਵੱਜੇ, ਪਰ ਉਹ ਫਿਰ ਸੌਂ ਨਾ ਸਕੀ। ਉਸ ਦੇ ਕੋਲ ਹੀ ਦੂਜੇ ਮੰਜੇ ਉੱਤੇ ਹਰਪਾਲ ਘੂਕ ਸੁੱਤਾ ਪਿਆ ਸੀ। ਉਸਨੇ ਹਰਪਾਲ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ, ਪਰ ਨਹੀਂ, ਉਹ ਜਾਗਿਆ ਨਹੀਂ। ਅੱਧੀ ਕੁ ਰਾਤ ਕਣੀਆਂ ਆ ਗਈਆਂ ਸਨ। ਮੰਜੇ ਵਿਹੜੇ ਵਿੱਚੋਂ ਚੁੱਕ ਕੇ ਉਹਨਾਂ ਨੇ ਅੰਦਰ ਡਾਹ ਲਏ। ਹਰਪਾਲ ਤਾਂ ਪੈਣ ਸਾਰ ਸੌਂ ਗਿਆ, ਪਰ ਅਜੀਤ ਨੂੰ ਕਾਫੀ ਚਿਰ ਬਾਅਦ ਨੀਂਦ ਆਈ। 2-2.5 ਘੰਟੇ ਅੱਖ ਲੱਗੀ ਹੋਣੀ ਹੈ ਕਿ ਫਿਰ ਗੱਡੀ ਆਈ ਤੇ ਉਹ ਜਾਗ ਪਈ। ਉਸ ਦੇ ਸਰੀਰ ਨੂੰ ਤੋੜ ਜਿਹੀ ਲੱਗੀ ਹੋਈ ਸੀ, ਇੱਕ ਅਚਵੀ ਜਿਹੀ। ਉਹ ਉੱਠੀ ਤੇ ਟੇਬਲ ਲੈਂਪ ਦੀ ਸਵਿੱਚ ਦੱਬ ਦਿੱਤੀ। ਕਮਰਾ ਚਾਨਣ ਨਾਲ ਭਰ ਗਿਆ, ਅੱਖਾਂ ਨੂੰ ਚੁੰਧਿਆ ਦੇਣ ਵਾਲਾ ਚਾਨਣ। ਹਰਪਾਲ ਨੰਗੇ ਮੂੰਹ ਪਿਆ ਸੀ।
ਤੇਜ਼ ਚਾਨਣ ਵਿੱਚ ਜਿਵੇਂ ਉਸ ਦੀਆਂ ਅੱਖਾਂ ਆਪ ਹੀ ਖੁੱਲ੍ਹ ਗਈਆਂ ਹੋਣ, ਉਸ ਨੂੰ ਜਾਗ ਆ ਗਈ। ਉਹ ਉੱਬੜਵਾਹਾ ਉੱਠਿਆ, ਟੇਬਲ ਲੈਂਪ ਬੁਝਾ ਕੇ ਫਿਰ ਸੌਂ ਗਿਆ। ਅਜੀਤ ਮੰਜੇ ਤੋਂ ਉੱਠੀ, ਪੋਲੇ ਪੈਰੀਂ ਦੂਜੇ ਕਮਰੇ ਵਿੱਚ ਗਈ ਤੇ ਗੰਗੋ ਨੂੰ ਜਗਾ ਲਿਆ। ਆਖਿਆ, ਚਾਹ ਕਰ, ਕਾਲਜ ਦਾ ਕੰਮ ਕਰਨਾ ਮੈਂ। ਹੌਲੀ-ਹੌਲੀ ਉੱਠ ਕੇ ਗੰਗੋ ਨੇ ਸਟੋਵ ਭਖਾਇਆ। ਅਜੀਤ ਗੰਗੋ ਦੇ ਕੋਲ ਹੀ ਬੈਠ ਗਈ। ਕਿਹੋ ਜਿਹਾ ਮੁੰਡਾ ਇਹ, ਕਦੇ ਤਾਂ ਸਾਰੀ ਸਾਰੀ ਰਾਤ ਪੜ੍ਹਦਾ ਰਹੂ, ਕਦੇ ਅੱਖ ਵੀ ਨਹੀਂ ਖੋਲ੍ਹਦਾ। ਹੁਣ ਭਲਾ ਉੱਠਣ ਦਾ ਵੇਲਾ ਨਹੀਂ ਹੋਇਆ ਅਜੇ? 10 ਦਿਨ ਹੋ ਗਏ, ਪੜ੍ਹਨ ਦਾ ਨਾਂ ਕਿਹੜਾ ਲਿਆ। ਟੈਸਟਾਂ 'ਚੋਂ ਫੇਰ ਵੀ ਪਤਾ ਨਹੀਂ ਐਨੇ ਨੰਬਰ ਕਿਵੇਂ ਲੈ ਜਾਂਦਾ। ਅਜੀਤ ਬੋਲ ਰਹੀ ਸੀ ਤੇ ਕੁਰਸੀ ਉੱਤੇ ਬੈਠੀ ਉਬਾਸੀਆਂ ਲੈ ਰਹੀ ਸੀ। ਚਾਹ ਜਦ ਬਣ ਗਈ, ਦੋ ਪਿਆਲੀਆਂ ਵਿੱਚ ਪਾ ਕੇ ਉਹ ਆਪਣੇ ਕਮਰੇ ਵਿੱਚ ਲੈ ਕੇ ਆ ਗਈ। ਦੂਰ ਜਲ ਰਹੀ ਸਟਰੀਟ ਲਾਈਟ ਦਾ ਘਸਮੈਲਾ ਚਾਨਣ ਉਹਨਾਂ ਦੇ ਕਮਰੇ ਵਿੱਚ ਆ ਰਿਹਾ ਸੀ। ਮੇਜ਼ ਉੱਤੇ ਦੋਵੇਂ ਪਿਆਲੀਆਂ ਰੱਖ ਕੇ ਉਸ ਨੇ ਟੇਬਲ ਲੈਂਪ ਜਗਾ ਦਿੱਤਾ। ਜੀਤੀ, ਹਰਪਾਲ ਕੜਕ ਕੇ ਬੋਲਿਆ। ਅਜੀਤ ਨੇ ਚਾਹ ਦੀ ਇੱਕ ਪਿਆਲੀ ਮੇਜ਼ ਉੱਤੋਂ ਚੁੱਕ ਕੇ ਉਸ ਦੇ ਮੂੰਹ ਅੱਗੇ ਕਰ ਦਿੱਤੀ। ਅੱਛਾ। ਹਰਪਾਲ ਨੇ ਪਿਆਲੀ ਹੱਥ ਵਿੱਚ ਫੜ ਲਈ। ਇਹ ਤਾਂ ਗੱਲ ਬਣੀ ਨਾ ਕੋਈ। ਉਹ ਹਰਪਾਲ ਦੇ ਮੰਜੇ ਉੱਤੇ ਬੈਠੀ ਹੀ ਚਾਹ ਪੀ ਰਹੀ ਸੀ। ਪਾਲ, ਅੱਜ ਤੋਂ ਤੇਰਾ ਨਾਂ ਕੁੰਭਕਰਨ ਪੱਕ ਗਿਆ ਬਸ, ਅਜੀਤ ਨੇ ਘੁੱਟ ਭਰ ਕੇ ਆਖਿਆ। ਤੇ ਤੇਰਾ ਨਾਂ ਇਸ ਨਾਵਲ ਦੀ ਹੀਰੋਇਨ ਰੀਟਾ, ਜਿਹੜੀ ਚਾਰ ਚਾਰ ਗੋਲੀਆਂ ਨੀਂਦ ਦੀਆਂ ਖਾ ਕੇ ਫੇਰ ਵੀ ਸੌਂਦੀ ਨਹੀਂ। ਇੱਕ ਮਰਾਠੀ ਨਾਵਲ ਦਾ ਪੰਜਾਬੀ ਅਨੁਵਾਦ ਬਚਪਨ ਦੀ ਮੁਹੱਬਤ ਆਪਣੇ ਰੈਂਕ ਵਿੱਚੋਂ ਕੱਢ ਕੇ ਹਰਪਾਲ ਨੇ ਅਜੀਤ ਵੱਲ ਸੁੱਟ ਦਿੱਤਾ। ਅਜੀਤ ਦੀ ਪਿਆਲੀ ਟੇਢੀ ਹੋ ਗਈ, ਉਸ ਵਿੱਚੋਂ ਥੋੜ੍ਹੀ ਜਿਹੀ ਚਾਹ ਡੁੱਲ੍ਹ ਗਈ ਤੇ ਉਸ ਦੀ ਸਲਵਾਰ ਉੱਤੇ ਪੈ ਗਈ। ਨਾਵਲ ਸੁੱਟਣ ਕਰਕੇ ਹੀ ਪਿਆਲੀ ਟੇਢੀ ਹੋਈ ਸੀ। ਅੱਖਾਂ ਵਿੱਚ ਮਿੱਠਾ ਮਿੱਠਾ ਗੁੱਸਾ ਭਰ ਕੇ ਅਜੀਤ ਹਰਪਾਲ ਵੱਲ ਝਾਕੀ ਤੇ ਕਿਹਾ, ਈਡੀਅਟ। ਪਿਆਲੀ ਮੇਜ਼ ਉੱਤੇ ਧਰ ਕੇ ਹਰਪਾਲ ਨੇ ਨਾਲ ਦੀ ਨਾਲ ਇੱਕ ਮੁੱਕਾ ਅਜੀਤ ਤੇ ਧਰ ਦਿੱਤਾ। ਪਿਆਲੀ ਮੇਜ਼ ਉੱਤੇ ਧਰ ਕੇ ਉਹ ਹੱਥੋਂ ਪਾਈ ਹੋ ਗਏ। ਦੋਵੇਂ ਕੁੱਕੜਾਂ ਵਾਂਗੂ ਲੜਨ ਲੱਗੇ। ਅਜੀਤ ਦੇ ਹੱਥ ਵਿੱਚ ਹਰਪਾਲ ਦੀ ਉਂਗਲ ਆ ਗਈ ਤੇ ਉਸਨੇ ਉਸ ਦੀ ਉਂਗਲ ਮਰੋੜ ਦਿੱਤੀ। ਹਰਪਾਲ ਨੇ ਉੱਚੀ ਦੇ ਕੇ ਕੂਕ ਮਾਰੀ। ਹਿੜ ਹਿੜ ਦੰਦ ਕੱਢਦੀ ਉਹ ਪਿੱਠ ਪਰਨੇ ਮੰਜੇ ਉੱਤੇ ਡਿੱਗ ਪਈ। ਕੁਝ ਚਿਰ ਉਹ ਦੋਵੇਂ ਚੁੱਪ ਰਹੇ। ਅਜੀਤ ਉਵੇਂ ਜਿਵੇਂ ਪਈ ਰਹੀ। ਹਰਪਾਲ ਨੇ ਉਸ ਦਾ ਕੰਨ ਫੜ ਲਿਆ ਤੇ ਮਰੋੜ ਕੇ ਕਹਿੰਦਾ, ਹੁਣ ਬੋਲ, ਬੋਲੇਂਗੀ? ਅਜੀਤ ਨਿੱਸਲ ਹੋਈ ਪਈ ਸੀ ਤੇ ਉੱਚੀ ਉੱਚੀ ਕਹਿ ਰਹੀ ਸੀ, ਗੰਗੋ ਆਈਂ, ਗੰਗੋ ਆਈਂ ਉਰੇ। ਗੰਗੋ ਆਈ ਨਹੀਂ। ਉਸ ਨੂੰ ਪਤਾ ਸੀ ਕਿ ਇਹਨਾਂ ਦਾ ਤਾਂ ਨਿੱਤ ਦਾ ਹੀ ਇਹੀ ਕੰਮ ਹੈ, ਕੌਣ ਛੁਡਾਵੇ ਕਾਟਵਾਂ ਵਾਂਗੂ ਲੜਦਿਆਂ ਨੂੰ। ਧੰਨਵਾਦ ਜੀ। ਇਹ ਨਾਵਲ ਆਪ ਜੀ ਨੂੰ ਵਧੀਆ ਲੱਗਾ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੇ ਹੋਰ ਨਾਵਲ ਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।